ਸਿਆਪਾ ਹਾਏ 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 ਹਾਏ। ਕਾਂਗਰਸ ਪਾਰਟੀ ਮੁਰਦਾਬਾਦ। ਸਿਆਪਾ ਹਾਏ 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 ਹਾਏ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਰਾਜਾ ਵੜਿੰਗ।
ਲੋਕ ਕਹਿੰਦੇ ਆ ਕਿ ਅਸੀਂ ਮਾਨ ਸਨਮਾਨ ਦਿੱਤਾ ਸਰਦਾਰਾਂ ਨੂੰ ਜਾਂ ਛੋਟੀਆਂ ਜਾਤਾਂ ਕਹਿ ਕੇ, ਉਹ ਉਹਨਾਂ ਦੀ ਮੈਂਟੈਲਿਟੀ, ਉਹਨਾਂ ਦੀ ਸੋਚ ਜਿਹੜੀ ਆ, ਉਹਨਾਂ ਦੇ ਬਿਆਨਾਂ ਦੇ ਵਿੱਚੋਂ ਸਾਫ਼ ਝਲਕਦੀ ਹੈ। ਸੋ ਮੈਂ ਆਪਣੇ ਵੱਲੋਂ, ਪੂਰੀ ਭਾਜਪਾ ਮੋਗਾ ਵੱਲੋਂ ਇਸ ਗੱਲ ਦੀ, ਇਸ ਬਿਆਨ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਇੰਨਾ ਜ਼ਿਆਦਾ ਘਟੀਆ ਗੱਲਾਂ, ਉਹਨਾਂ ਦੇ ਰੰਗ ਬਾਰੇ ਕਹਿਣਾ, ਉਹਨਾਂ ਦੇ ਕੰਮ ਬਾਰੇ ਕਹਿਣਾ, ਇਸ ਲੈਵਲ ਤੇ ਜਿਹੜਾ ਬੰਦਾ ਗ੍ਰਹਿ ਮੰਤਰੀ ਰਹਿ ਚੁੱਕਿਆ ਹੋਵੇ ਉਹ ਤਾਂ ਦੇਸ਼ ਦੀ ਸ਼ਾਨ ਹੁੰਦੀ ਹੈ। ਔਰ ਉਹਨਾਂ ਦੇ ਆਪਦੀ ਪਾਰਟੀ ਦਾ ਇੱਕ ਨੌਜਵਾਨ ਜਿਹੜਾ ਇਸ ਤਰੀਕੇ ਨਾਲ ਕਰ ਰਿਹਾ, ਇਹ ਸੋਚ ਦੱਸਦੀ ਹੈ ਕਿ ਕਾਂਗਰਸ ਦੀ ਸੋਚ ਕਿਸ ਤਰੀਕੇ ਦੀ ਹੈ। ਮੈਂ ਕਹੂੰਗਾ ਕਿ ਰਾਜਾ ਵੜਿੰਗ ਵਰਗੀ ਜਿਹੜੀ ਕਾਂਗਰਸ ਦੀ ਇਸ ਸੋਚ ਹੈ, ਉਹਨੂੰ ਉਹ ਆਪਣੀ ਸੋਚ ਨੂੰ ਬਦਲਣ। ਸਾਡੇ ਜੋ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋ ਦਾ ਗੁਰੂਆਂ ਦਾ ਨਾਰਾ ਹੈਗਾ, ਉਹਦੇ ਤੇ ਆਪਾਂ ਪਹਿਰਾ ਦਈਏ। ਸਤਿ ਸ਼੍ਰੀ ਅਕਾਲ ਦੋਸਤੋ। ਬੜੀ ਮੰਦਭਾਗੀ ਗੱਲ ਹੈ ਕਿ ਰਾਜਾ ਵੜਿੰਗ ਇੱਕ ਕਾਂਗਰਸ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਜੋ ਬਿਆਨ ਦਿੱਤਾ ਸਾਡੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਦੀ ਜਾਤ ਨੂੰ ਲੈ ਕੇ, ਔਰ ਇਸ ਤਰ੍ਹਾਂ ਦਾ ਇੰਨਾ ਜ਼ਿਆਦਾ ਘਟੀਆ ਗੱਲਾਂ, ਉਹਨਾਂ ਦੇ ਰੰਗ ਬਾਰੇ ਕਹਿਣਾ, ਉਹਨਾਂ ਦੇ ਕੰਮ ਬਾਰੇ ਕਹਿਣਾ, ਇਸ ਲੈਵਲ ਤੇ ਜਿਹੜਾ ਬੰਦਾ ਗ੍ਰਹਿ ਮੰਤਰੀ ਰਹਿ ਚੁੱਕਿਆ ਹੋਵੇ ਉਹ ਤਾਂ ਦੇਸ਼ ਦੀ ਸ਼ਾਨ ਹੁੰਦੀ ਹੈ। ਔਰ ਉਹਨਾਂ ਦੇ ਆਪਦੀ ਪਾਰਟੀ ਦਾ ਇੱਕ ਨੌਜਵਾਨ ਜਿਹੜਾ ਇਸ ਤਰੀਕੇ ਨਾਲ ਕਰ ਰਿਹਾ, ਇਹ ਸੋਚ ਦੱਸਦੀ ਹੈ ਕਿ ਕਾਂਗਰਸ ਦੀ ਸੋਚ ਕਿਸ ਤਰੀਕੇ ਦੀ ਹੈ। ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਮਾਨ ਸਨਮਾਨ ਦਿੱਤਾ ਸਰਦਾਰਾਂ ਨੂੰ ਜਾਂ ਛੋਟੀਆਂ ਜਾਤਾਂ ਕਹਿ ਕੇ, ਉਹ ਉਹਨਾਂ ਦੀ ਮੈਂਟੈਲਿਟੀ, ਉਹਨਾਂ ਦੀ ਸੋਚ ਜਿਹੜੀ ਆ, ਉਹਨਾਂ ਦੇ ਬਿਆਨਾਂ ਦੇ ਵਿੱਚੋਂ ਸਾਫ਼ ਝਲਕਦੀ ਹੈ। ਸੋ ਮੈਂ ਆਪਣੇ ਵੱਲੋਂ, ਪੂਰੀ ਭਾਜਪਾ ਮੋਗਾ ਵੱਲੋਂ ਇਸ ਗੱਲ ਦੀ, ਇਸ ਬਿਆਨ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਔਰ ਮੈਂ ਕਹੂੰਗਾ ਕਿ ਰਾਜਾ ਵੜਿੰਗ ਵਰਗੀ ਜਿਹੜੀ ਕਾਂਗਰਸ ਦੀ ਇਸ ਸੋਚ ਹੈ, ਉਹਨੂੰ ਉਹ ਆਪਣੀ ਸੋਚ ਨੂੰ ਬਦਲਣ। ਸਾਡੇ ਜੋ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋ ਦਾ ਗੁਰੂਆਂ ਦਾ ਨਾਰਾ ਹੈਗਾ, ਉਹਦੇ ਤੇ ਆਪਾਂ ਪਹਿਰਾ ਦਈਏ। ਔਰ ਇਸ ਗੱਲ ਦੀ ਔਰ ਇਸ ਬਿਆਨ ਦੀ ਔਰ ਰਾਜਾ ਵੜਿੰਗ ਦੀ ਔਰ ਕਾਂਗਰਸ ਪਾਰਟੀ ਦੀ ਇਸ ਸੋਚ ਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਆਪਾ ਹਾਏ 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 ਹਾਏ। ਕਾਂਗਰਸ ਪਾਰਟੀ ਮੁਰਦਾਬਾਦ। ਸਿਆਪਾ ਹਾਏ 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 ਹਾਏ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ।
ਲੋਕ ਕਹਿੰਦੇ ਆ ਕਿ ਅਸੀਂ ਮਾਨ ਸਨਮਾਨ ਦਿੱਤਾ ਸਰਦਾਰਾਂ ਨੂੰ ਜਾਂ ਛੋਟੀਆਂ ਜਾਤਾਂ ਕਹਿ ਕੇ, ਉਹ ਉਹਨਾਂ ਦੀ ਮੈਂਟੈਲਿਟੀ, ਉਹਨਾਂ ਦੀ ਸੋਚ ਜਿਹੜੀ ਆ, ਉਹਨਾਂ ਦੇ ਬਿਆਨਾਂ ਦੇ ਵਿੱਚੋਂ ਸਾਫ਼ ਝਲਕਦੀ ਹੈ। ਸੋ ਮੈਂ ਆਪਣੇ ਵੱਲੋਂ, ਅ, ਪੂਰੀ ਭਾਜਪਾ ਮੋਗਾ ਵੱਲੋਂ ਇਸ ਗੱਲ ਦੀ, ਇਸ ਬਿਆਨ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਇੰਨਾ ਜ਼ਿਆਦਾ ਘਟੀਆ ਗੱਲਾਂ, ਉਹਨਾਂ ਦੇ ਰੰਗ ਬਾਰੇ ਕਹਿਣਾ, ਉਹਨਾਂ ਦੇ ਕੰਮ ਬਾਰੇ ਕਹਿਣਾ, ਇਸ ਲੈਵਲ ਤੇ ਜਿਹੜਾ ਬੰਦਾ ਗ੍ਰਹਿ ਮੰਤਰੀ ਰਹਿ ਚੁੱਕਿਆ ਹੋਵੇ, ਉਹ ਤਾਂ ਦੇਸ਼ ਦੀ ਸ਼ਾਨ ਹੁੰਦੀ ਹੈ। ਔਰ ਉਹਨਾਂ ਦੇ ਆਪਦੀ ਪਾਰਟੀ ਦਾ ਇੱਕ ਨੌਜਵਾਨ ਜਿਹੜਾ ਇਸ ਤਰੀਕੇ ਨਾਲ ਕਰ ਰਿਹਾ, ਇਹ ਸੋਚ ਦੱਸਦੀ ਹੈ ਕਿ ਕਾਂਗਰਸ ਦੀ ਸੋਚ ਕਿਸ ਤਰੀਕੇ ਦੀ ਹੈ। ਮੈਂ ਅਹ, ਕਹੂੰਗਾ ਕਿ ਰਾਜਾ ਵੜਿੰਗ ਵਰਗੀ ਜਿਹੜੀ ਕਾਂਗਰਸ ਦੀ ਇਸ ਸੋਚ ਹੈ, ਉਹਨੂੰ ਉਹ ਆਪਣੀ ਸੋਚ ਨੂੰ ਬਦਲਣ। ਸਾਡੇ ਅਹ, ਜੋ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਗੁਰੂਆਂ ਦਾ ਨਾਰਾ ਹੈਗਾ, ਉਹਦੇ ਤੇ ਆਪਾਂ ਪਹਿਰਾ ਦਈਏ। ਸਤਿ ਸ਼੍ਰੀ ਅਕਾਲ ਦੋਸਤੋ। ਅ, ਬੜੀ ਮੰਦਭਾਗੀ ਗੱਲ ਹੈ ਕਿ ਰਾਜਾ ਵੜਿੰਗ ਇੱਕ ਅ, ਕਾਂਗਰਸ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਜੋ ਬਿਆਨ ਦਿੱਤਾ ਸਾਡੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਦੀ ਜਾਤ ਨੂੰ ਲੈ ਕੇ, ਔਰ ਇਸ ਤਰ੍ਹਾਂ ਦਾ ਇੰਨਾ ਜ਼ਿਆਦਾ ਘਟੀਆ ਗੱਲਾਂ, ਉਹਨਾਂ ਦੇ ਰੰਗ ਬਾਰੇ ਕਹਿਣਾ, ਉਹਨਾਂ ਦੇ ਕੰਮ ਬਾਰੇ ਕਹਿਣਾ, ਇਸ ਲੈਵਲ ਤੇ ਜਿਹੜਾ ਬੰਦਾ ਗ੍ਰਹਿ ਮੰਤਰੀ ਰਹਿ ਚੁੱਕਿਆ ਹੋਵੇ, ਉਹ ਤਾਂ ਦੇਸ਼ ਦੀ ਸ਼ਾਨ ਹੁੰਦੀ ਹੈ। ਔਰ ਉਹਨਾਂ ਦੇ ਆਪਦੀ ਪਾਰਟੀ ਦਾ ਇੱਕ ਨੌਜਵਾਨ ਜਿਹੜਾ ਇਸ ਤਰੀਕੇ ਨਾਲ ਕਰ ਰਿਹਾ, ਇਹ ਸੋਚ ਦੱਸਦੀ ਹੈ ਕਿ ਕਾਂਗਰਸ ਦੀ ਸੋਚ ਕਿਸ ਤਰੀਕੇ ਦੀ ਹੈ। ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਮਾਨ ਸਨਮਾਨ ਦਿੱਤਾ ਸਰਦਾਰਾਂ ਨੂੰ ਜਾਂ ਛੋਟੀਆਂ ਜਾਤਾਂ ਕਹਿ ਕੇ, ਉਹ ਉਹਨਾਂ ਦੀ ਮੈਂਟੈਲਿਟੀ, ਉਹਨਾਂ ਦੀ ਸੋਚ ਜਿਹੜੀ ਆ, ਉਹਨਾਂ ਦੇ ਬਿਆਨਾਂ ਦੇ ਵਿੱਚੋਂ ਸਾਫ਼ ਝਲਕਦੀ ਹੈ। ਸੋ ਮੈਂ ਆਪਣੇ ਵੱਲੋਂ, ਅ, ਪੂਰੀ ਭਾਜਪਾ ਮੋਗਾ ਵੱਲੋਂ ਇਸ ਗੱਲ ਦੀ, ਇਸ ਬਿਆਨ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਔਰ ਮੈਂ ਅ, ਕਹੂੰਗਾ ਕਿ ਰਾਜਾ ਵੜਿੰਗ ਵਰਗੀ ਜਿਹੜੀ ਕਾਂਗਰਸ ਦੀ ਇਸ ਸੋਚ ਹੈ, ਉਹਨੂੰ ਉਹ ਆਪਣੀ ਸੋਚ ਨੂੰ ਬਦਲਣ। ਸਾਡੇ ਅ, ਜੋ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਗੁਰੂਆਂ ਦਾ ਨਾਰਾ ਹੈਗਾ, ਉਹਦੇ ਤੇ ਆਪਾਂ ਪਹਿਰਾ ਦਈਏ ਔਰ ਇਸ ਗੱਲ ਦੀ ਔਰ ਇਸ ਬਿਆਨ ਦੀ ਔਰ ਰਾਜਾ ਵੜਿੰਗ ਦੀ ਔਰ ਕਾਂਗਰਸ ਪਾਰਟੀ ਦੀ ਇਸ ਸੋਚ ਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।